ਬਠਿੰਡਾ ਦੇ ਮੁਲਤਾਨੀਆ ਪੁਲ ਦੇ ਨੇੜੇ ਬਣੇ ਗੁਰਦੁਆਰਾ ਸਿੰਘ ਸਭਾ ਦੇ ਗਰਾਊਂਡ ਦੇ ਵਿੱਚ ਕਰਵਾਏ ਜਾ ਰਹੇ ਕ੍ਰਿਕਟ ਮੈਚ ਦੇ ਵਿੱਚ ਅਸ਼ਲੀਲ ਡਾਂਸ ਤੇ ਭੜਕੇ ਸਥਾਨਕ ਲੋਕ। ਮੌਕੇ ਤੇ ਪਹੁੰਚ ਕੇ ਕਰਵਾਇਆ ਗਿਆ ਡਾਂਸ ਨੂੰ ਬੰਦ। ਨਹੀਂ ਲਈ ਗਈ ਇਸ ਮੈਚ ਨੂੰ ਕਰਵਾਉਣ ਦੀ ਸਿੰਘ ਸਭਾ ਦੇ ਵੱਲੋਂ ਮਨਜ਼ੂਰੀ। ਮੌਕੇ ਤੇ ਪਹੁੰਚੇ ਪ੍ਰਧਾਨ ਹਰਦੀਪਕ ਸਿੰਘ ਨੇ ਦੱਸਿਆ ਕਿ ਉਹਨਾਂ ਪਾਸ ਸੂਚਨਾ ਆਈ ਸੀ, ਗੁਰਦੁਆਰਾ ਸਿੰਘ ਸਭਾ ਦੇ ਗਰਾਊਂਡ ਦੇ ਵਿੱਚ ਇੱਕ ਕ੍ਰਿਕਟ ਮੈਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਉਹਨਾਂ ਦੇ ਵੱਲੋਂ ਕੋਈ ਵੀ ਪ੍ਰਵਾਨਗੀ ਜਾਂ ਮਨਜ਼ੂਰੀ ਸਭਾ ਦੇ ਵੱਲੋਂ ਨਹੀਂ ਲਈ ਗਈ ਹੈ ਤੇ ਜਿਸ ਨੂੰ ਇਹ ਗਰਾਊਂਡ ਕਿਰਾਏ ਤੇ ਦਿੱਤਾ ਗਿਆ ਹੈ, ਉਸ ਦੇ ਵੱਲੋਂ ਇਸ ਦਾ ਕਿਰਾਇਆ ਵੀ ਟਾਈਮ ਸਿਰ ਨਹੀਂ ਦਿੱਤਾ ਜਾ ਰਿਹਾ, ਤਾਂ ਇਹ ਪ੍ਰੋਗਰਾਮ ਦੀ ਮਨਜ਼ੂਰੀ ਕਿਸ ਤਰ੍ਹਾਂ ਹੋ ਸਕਦੀ ਹੈ? ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਅਤੇ ਇਹ ਅਸ਼ਲੀਲ ਡਾਂਸ ਨੂੰ ਬੰਦ ਕਰਵਾਇਆ ਗਿਆ ਅਤੇ ਆਯੋਜਕਾਂ ਨੂੰ ਕੱਲ੍ਹ ਇਸ ਬਾਬਤ ਬੁਲਾਇਆ ਗਿਆ ਹੈ ਕਿ ਆਖਿਰ ਕਿਸ ਦੀ ਮਨਜ਼ੂਰੀ ਨਾਲ ਇਹ ਮੈਚ ਕਰਵਾਇਆ ਜਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਮਾਸਾਹਾਰ ਦੀ ਵੀ ਪੂਰਨ ਤੌਰ ਤੇ ਪਾਬੰਦੀ ਦੀ ਗੱਲ ਪ੍ਰਧਾਨ ਹਰਦੀਪਕ ਸਿੰਘ ਦੇ ਵੱਲੋਂ ਕਹੀ ਜਾ ਰਹੀ ਹੈ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਅਸ਼ਲੀਲ ਡਾਂਸ ਆਦਿ ਇੱਥੇ ਕੀਤਾ ਜਾਵੇ। ਫਿਲਹਾਲ ਇਸ ਮੈਚ ਦੇ ਆਯੋਜਕਾਂ ਨੂੰ ਕੱਲ੍ਹ ਬੁਲਾਇਆ ਗਿਆ ਹੈ ਅਤੇ ਇਸ ਦੇ ਸੰਬੰਧੀ ਗੱਲਬਾਤ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਸਾਂਝੀ ਵੀ ਕੀਤੀ ਗਈ। ਕੀ ਕਹਿਣਾ ਉਹਨਾਂ ਦਾ ਇਸ ਪੂਰੀ ਘਟਨਾ ਨੂੰ ਲੈ ਕੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੁਰਦੁਆਰਾ ਸਿੰਘ ਸਭਾ, ਸ੍ਰੀ ਗੁਰੂ ਸਿੰਘ ਸਭਾ ਦਾ ਗਰਾਊਂਡ ਹੈਗਾ ਜੀ। ਇਹ ਪਹਿਲਾਂ ਜਦੋਂ ਅਸੀਂ ਅਹ, ਹੁਣੇ ਸਿਲੈਕਟ ਹੋ ਕੇ ਆਏ ਆ, ਸੰਗਤ ਨੇ ਸੇਵਾ ਦਿੱਤੀ, ਉਸ ਤੋਂ ਪਹਿਲਾਂ ਇਹ ਕਿਸੇ ਕੋਚ ਕੋਲ ਸੀਗਾ ਤੇ ਉਹੀ ਕੰਟੀਨਿਊ ਕਰ ਰਿਹਾ ਤੇ ਉਹਦਾ ਕਿਰਾਇਆ ਵੀ ਪ੍ਰੋਪਰ ਨਹੀਂ ਆ ਰਿਹਾ। ਤੇ ਸਾਨੂੰ ਅੱਜ ਖਬਰ ਮਿਲੀ ਸੀ ਕੋਈ ਮੈਚ ਕਰਾ ਰਿਹਾ। ਚਲੋ ਇੰਨਾ ਕੁ ਉਹਦਾ ਵੀ ਸਾਨੂੰ ਇਤਰਾਜ਼ ਸੀਗਾ ਵੀ ਕਿਹਤੋਂ ਪੁੱਛ ਕੇ, ਮਤਲਬ ਕਿਹਦੀ ਪਰਮਿਸ਼ਨ ਲਈ ਹੈ। ਤੇ ਦੂਸਰਾ, ਹੁਣੇ ਥੋੜੀ ਦੇਰ ਪਹਿਲਾਂ ਆਹ ਕਰਾਇਆ ਸੀ ਇੱਥੇ ਆਪਣਾ ਵੀ ਉਹ ਆਪਣਾ ਡਾਂਸਰ ਆਈਆਂ ਨੱਚ ਰਹੀਆਂ, ਜਿਹੜਾ ਕਿ ਬਿਲਕੁਲ ਹੀ ਜਿਹੜਾ ਆਪਣਾ ਮਤਲਬ ਵੀ ਉਹ ਪ੍ਰਵਾਨ ਨਹੀਂ ਹੈਗਾ। ਸੋ ਅਸੀਂ ਆਏ ਸੀ, ਫਿਰ ਉਹ ਬੰਦ ਕਰਾ ਕੇ ਗਏ ਆ। ਉਹ ਮੈਚ ਵਾਲਿਆਂ ਨੂੰ ਪਤਾ ਨਹੀਂ ਸੀਗਾ ਵੀ ਆਪਣਾ ਵੀ ਕਿਹਨਾਂ ਨਾਲ ਉਹ ਪ- ਆਪਣਾ ਗੱਲਬਾਤ ਕਰਨੀ ਉਹਨਾਂ ਨੇ, ਤੇ ਉੱਥੇ ਕਿਸੇ ਨੂੰ ਕਿਰਾਏ ਤੇ ਦਿੱਤਾ ਹੋਇਆ। ਉਹਨਾਂ ਗੱਲ ਗੱਲਬਾਤ ਕੀਤੀ ਤੇ ਸਾਡੇ ਨਾਲ ਬਿਲਕੁਲ ਇੱਕ ਵੀ ਗੱਲ ਨਹੀਂ ਕੀਤੀ। ਤੇ ਉਹ ਜਸਟ ਆਪਾਂ ਵੀ ਉਹਨਾਂ ਦੇ ਚਲੋ ਵਿਘਨ ਨਾ ਪਵੇ, ਇਸ ਲਈ ਮੈਚ ਉਹਨਾਂ ਦਾ ਕੰਟੀਨਿਊ ਕਰਨ ਦਿੱਤਾ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਵੀ ਕੋਈ ਆਪਣਾ ਇੱਥੇ ਡਾਂਸਰਾਂ ਨਾ ਨੱਚਣ ਤੇ ਆਪਣਾ ਜਿਹੜਾ ਆਪਣਾ ਕੋਈ ਮੀਟ ਸ਼ਰਾਬ ਨਾ ਚੱਲੇ, ਤੇ ਸਵੇਰੇ ਆ ਕੇ ਸਾਡੇ ਨਾਲ ਉਹ ਗੱਲ ਕਰਨਗੇ। ਹੁਣ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਜਿਹੜੇ ਮੈਚ ਕਰਵਾ ਰਹੇ ਆਰਗੇਨਾਈਜ਼ਰ ਨੇ, ਇਸ ਲਈ ਉਹਨਾਂ ਦਾ ਮੈਚ ਅਸੀਂ ਕੰਟੀਨਿਊ ਕਰਨ ਦੇ ਰਹੇ ਹਾਂ ਕਿ ਕਮੈਂਟਰੀ ਦੇ ਬਾਅਦ। ਹਾਂਜੀ।
ਨਹੀਂ, ਜਿਸ ਤਰ੍ਹਾਂ ਅਹ, ਖਾਲਸਾ ਦੀਵਾਨ ਦਾ ਗਰਾਊਂਡ ਹੈ ਤੇ ਤੁਹਾਨੂੰ ਦੱਸਿਆ ਵੀ ਨਹੀਂ ਗਿਆ ਵੀ ਇੱਥੇ
ਹਾਂਜੀ। ਨਹੀਂ, ਸਾਨੂੰ ਬਿਲਕੁਲ ਨਹੀਂ ਇਹ ਉਹ ਆਪਣਾ ਮਤਲਬ ਦੱਸਿਆ ਗਿਆ ਵੀ ਇੱਥੇ ਮੈਚ ਹੋਣੇ ਆ। ਤਕਰੀਬਨ ਕਿ ਜਿਹੜਾ ਜਿਹਨੂੰ ਪਹਿਲਾਂ ਕਿਰਾਏ ਤੇ ਦਿੱਤਾ, ਉਹਦਾ ਹਜੇ ਪ੍ਰੋਪਰ ਕਿਰਾਇਆ ਵੀ ਨਹੀਂ ਆ ਰਿਹਾ।
ਹਾਂਜੀ ਹਾਂਜੀ, ਪਤਾ ਹੈ ਕਿ ਉਹ ਆਪਣਾ ਅੱਧੇ ਕੱਪੜੇ ਪਾ ਕੇ ਕੁੜੀਆਂ ਨੱਚੀ ਜਾਂਦੀਆਂ, ਇਹ ਪ੍ਰਭਾਵ ਜਾਂਦਾ। ਇੱਕ ਤਾਂ ਖਾਲਸਾ ਆਪਣਾ ਖਾਲਸਾ ਗਰਾਊਂਡ ਹੈ ਇਹ, ਤੇ ਉੱਥੇ ਤੁਸੀਂ ਇਹ ਕੀ ਕਰੀ ਜਾਂਦੇ ਹੋ? ਤੇ ਸਾਡੇ ਨਾਲ ਕੱਲ ਗੱਲਬਾਤ ਆ ਕੇ ਕਰਨਗੇ। ਹੁਣ ਮੈਂ ਵਿਘਨ ਨਹੀਂ ਪਾਉਣਾ ਚਾਹੁੰਦਾ, ਪਰ ਜਿਹੜੀਆਂ ਆਪੱਤੀਜਨਕ ਸੀਗੀਆਂ ਤੇ ਉਹ ਸਾਰਿਆਂ ਦੀ ਰਾਏ ਨਾਲ ਉਹ ਆਪਾਂ ਬੰਦ ਕਰਵਾ
ਜਿਸ ਤਰ੍ਹਾਂ ਮਨਜ਼ੂਰੀ ਨਹੀਂ ਲਈ ਗਈ, ਰੋਕਿਆ ਵੀ ਜਾ ਸਕਦਾ ਹੈ ਤੁਹਾਡੇ ਵੱਲੋਂ?
ਹਾਂਜੀ, ਉਹ ਕੱਲ ਗੱਲਬਾਤ ਕਰਾਂਗੇ, ਕਿਉਂਕਿ ਜਿਨ੍ਹਾਂ ਨੇ ਉਹ ਮਨਜ਼ੂਰੀ ਲਈ ਆ, ਉਹ ਪ੍ਰੋਪਰ ਮਤਲਬ ਕਿਰਾਇਆ ਨਹੀਂ ਉਹ ਭਰ ਰਿਹਾ, ਤਾਂ ਫਿਰ ਉਹਦੇ ਨਾਲ ਤਾਂ ਗੱਲ ਨਹੀਂ ਬਣਦੀ ਨਾ।
ਫਿਲਹਾਲ ਸਾਰਾ ਕੁਝ ਰੁਕਵਾਇਆ ਗਿਆ, ਆਪੱਤੀਜਨਕ ਜੋ ਵੀ ਲੱਗਿਆ।
ਹਾਂਜੀ ਹਾਂਜੀ, ਉਹ ਰਖਵਾਇਆ ਤੇ ਸਵੇਰੇ ਸਾਡੇ ਨਾਲ ਗੱਲ ਕਰਨਗੇ ਆ ਕੇ।